ਪਾਸੀ ਰੋਡ ਦੀਆਂ, ਜਿੱਥੇ ਬੀਜੇਪੀ ਦੇ ਸਮਰਥਕ ਪਹੁੰਚੇ ਸੀਗੇ ਭਾਰੀ ਮਾਤਰਾ ਦੇ ਵਿੱਚ ਕਿ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਬਲਬੀਰ ਸਿੰਘ ਜੀ ਦੇ ਖਿਲਾਫ ਜੋ ਮਿਨਿਸਟਰੀ ਹੈਲਥ ਮਿਨਿਸਟਰ ਨੇ, ਅੱਜ ਚਾਰ ਪੰਜ ਦਿਨ ਹੋ ਗਏ ਨੇ ਡਾਇਰੀਆ ਫੈਲੇ ਨੂੰ।
ਆ ਜਾ, ਆਈਡੀਆ ਲਿਆ, ਆਈਡੀਆ ਲਿਆ ਯਾਰ।
ਅਲੀਪੁਰ ਜਿਹੜਾ ਪੰਦਰਾਂ ਨੰਬਰ ਵਾਰਡ ਹੈਗਾ ਪਟਿਆਲੇ ਨਗਰ ਨਿਗਮ ਦਾ, ਉੱਥੇ ਇੱਕ ਛੋਟੀ ਬੱਚੀ ਦੀ ਮੌਤ ਹੋ ਗਈ ਹੈ ਔਰ ਇੱਕ ਸਾਡੇ ਬਜ਼ੁਰਗ ਦੀ ਮੌਤ ਹੋਈ ਹੈ। ਹਸਪੀਟਲ 'ਚ ਮਰੀਜ਼ ਪਏ ਨੇ, ਰਜਿੰਦਰਾ 'ਚ, ਪ੍ਰਾਈਵੇਟ 'ਚ, ਮਾਤਾ ਕੌਸ਼ਲਿਆ ਵਿੱਚ, ਔਰ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ। ਔਰ ਤੇ ਅ, ਮੈਨੂੰ ਅੱਜ ਜੋ ਕਿਸੇ ਨੇ ਦ- ਭੇਜਿਆ ਨੇ ਤਸਵੀਰਾਂ, ਜੋ ਜੋ ਹਾਲ ਅਲੀਪੁਰ ਡਿਸਪੈਂਸਰੀ ਦਾ ਹੋਇਆ ਹੋਇਆ ਹੈ, ਜਿੱਥੇ ਸਾਰੇ ਲੋਕ ਪਹਿਲਾਂ ਗਏ ਸੀਗੇ, ਉੱਥੇ ਪਾਣੀ ਭਰਿਆ ਪਿਆ ਹੈਗਾ, ਡੰਗਰ ਫਿਰ ਰਹੇ ਨੇ। ਔਰ ਅ, ਇੱਕ ਗੱਲ ਕੀ ਹੈ, ਤੁਸੀਂ ਦ- ਦਿਖਾਉਂਦੇ ਹੋ ਸਾਰਿਆਂ ਨੂੰ ਕਿ ਤੁਹਾਡੀ ਕਿੰਨੀ ਅ, ਮਹਿਕਮਾ ਕਿੰਨੀ ਅੱਛੀ ਤਰ੍ਹਾਂ ਚੱਲ ਰਿਹਾ ਹੈਲਥ ਦਾ। ਰਜਿੰਦਰਾ ਹਸਪੀਟਲ 'ਚ ਪੱਖੇ ਆਪ ਲੈ ਕੇ ਜਾ ਰਹੇ ਨੇ ਔਰ ਅਜੇ ਤੱਕ ਕਾਰਵਾਈ ਨਹੀਂ ਕੀ ਹੋਈ ਉਹ ਡਾਕਟਰ ਦੇ ਜਿਹੜਾ
ਬੀਬਾ ਜੀ, ਹਰ ਸਾਲ ਇਹ ਹਰ ਸਾਲ ਹੀ ਡਾਇਰੀਆ ਫੈਲਦਾ, ਇਸੇ ਇਲਾਕੇ ਦੇ ਵਿੱਚ ਫੈਲਦਾ। ਕੋਈ ਗੰਭੀਰ ਸਮੱਸਿਆ ਜਿਹੜੀ ਵਾਚ ਨਹੀਂ ਹੋ ਰਹੀ ਹਾਲੇ ਤੱਕ?
ਬਿਲਕੁਲ ਜੀ, ਜਿਹੜਾ ਪਹਿਲਾਂ ਜਦੋਂ ਪਹਿਲਾਂ ਹੀ ਪਤਾ ਲੱਗ ਜਾਂਦਾ ਕਿ ਇੱਕ ਦੋ ਕੇਸ ਆਏ ਨੇ, ਉਦੋਂ ਹੀ ਕਾਰਵਾਈ ਕਰ ਦੇਣੀ ਚਾਹੀਦੀ ਹੈ।
ਸਾਰੇ ਮਹਿਕਮਿਆਂ ਨੂੰ। ਤੋ ਇਹ ਅਸੀਂ ਕਿਹੜੀ ਨਿੰਦਾ ਕਰਦੇ ਹਾਂ। ਔਰ ਮੈਂ ਤੁਹਾਨੂੰ ਇਹ ਤਾਂ ਦੱਸ ਚਾਹੁੰਦੀ ਹਾਂ ਕਿ ਇੱਕ ਡਾਕਟਰ ਜਿਹੜੀ ਚਾਹ ਪੀ ਰਹੀ ਸੀ, ਜਿਹੜੀ ਮਦਰ ਦੇ ਵਾਇਰਲ ਹੋਇਆ ਕਿ ਮੈਂ ਉਹਨੂੰ ਕਿਹਾ ਮੇਰੇ ਬੱਚੇ ਨੂੰ ਬਚਾ ਲਓ, ਉਹ ਕਹਿੰਦੀ ਮੈਂ ਚਾਹ ਪੀ ਕੇ ਆਉਂਗੀ। ਉਹਦੀ ਅਜੇ ਉਹਦੇ ਤੱਕ ਉਹਦੀ ਕਾਰਵਾਈ ਕਿਉਂ ਨਹੀਂ ਕੀਤੀ ਅਜੇ ਤੱਕ?
ਅੱਜ ਡਿਪਟੀ ਕਮਿਸ਼ਨਰ ਨੇ ਦੌਰਾ ਵੀ ਕੀਤਾ, ਪਰ ਉਸ ਡਾਕਟਰ ਦੇ ਲਈ ਨਹੀਂ ਕੀਤਾ, ਕੋਈ ਹੋਰ ਹੀ ਡਾਕਟਰ ਕੀਤਾ। ਇਹਨੂੰ ਕਿਵੇਂ ਦੇਖਦੇ ਹੋ?
ਮੈਨੂੰ ਪਤਾ ਦੌਰਾ ਕਿੱਥੇ ਕੀਤਾ ਹੈ, ਮਾਤਾ ਕੌਸ਼ਲਿਆ ਹਸਪੀਟਲ ਹੈ, ਕਿਉਂਕਿ ਪਾਣੀ ਉੱਥੇ ਵੀ ਖਰਾਬ ਆਉਣ ਲੱਗ ਗਿਆ ਹੈਗਾ।
ਬੀਬਾ ਜੀ, ਇੱਕ ਨਗਰ ਨਿਗਮ ਕਮਿਸ਼ਨਰ ਨੇ ਅ, ਅ, ਗੱਲਬਾਤ ਕਰਦੇ ਦੌਰਾਨ ਦੱਸਿਆ, ਕਹਿੰਦੇ ਕਿ ਸੌ ਦੇ ਕਰੀਬ ਕਨੈਕਸ਼ਨ ਉੱਥੇ ਦੇਖੀ ਜਾਂਚ ਕਰੇਗੀ, ਉਹ ਸਿਰਫ ਇੱਕ ਹੀ ਲੀਗਲ ਹੈ, ਬਾਕੀ ਸਾਰੇ ਇਲੀਗਲ ਨੇ। ਕਿਸ ਤਰ੍ਹਾਂ ਦੇਖਦੇ ਹੋ ਇਹ ਕਾਰਵਾਈ ਨੂੰ?
ਦੇਖੋ, ਕਾਰਵਾਈ ਜਿਹੜੀ ਉਹਨਾਂ ਨੇ ਕਰਨੀ ਹੈ ਕਰਨ ਦੋ, ਪਰ ਫੈਕਟ ਇਹ ਹੈਗਾ ਪਾਣੀ ਔਰ ਸੂਏਜ ਮਿਕਸ ਹੋਇਆ ਹੋਇਆ ਹੈ, ਸੀਵਰੇਜ, ਤਾਂ ਹੀ ਇਹ ਕੰਮ ਵਿਗੜਿਆ ਹੈਗਾ। ਹੁਣ ਜਦੋਂ ਕੰਮ ਵਿਗੜਿਆ, ਲੋਕ ਮਰ ਰਹੇ ਹੈ, ਲੋਕਾਂ ਨੂੰ ਹਸਪਤਾਲ ਜਾਣਾ ਪੈਣਾ ਹੈ। ਇਹ ਕੀ ਹੈ ਕਿ ਉਹ ਇਸ ਤਰ੍ਹਾਂ ਹੈਗਾ? ਤੁਸੀਂ ਕੁਝ ਉਹਦੀ ਕਾਰਵਾਈ ਤਾਂ ਕਰੋ, ਉਹਨੂੰ ਬਚਾਓ, ਬਾਕੀ ਲੋਕਾਂ ਨੂੰ ਬਚਾਓ। ਬਾਅਦ ਚ ਤੇ ਜੋ ਕਰਨਾ ਹੈ ਉਹ ਦੇਖਣ।
ਪੂਰਾ ਇੱਕ ਇੱਕ ਸਾਲ ਪਹਿਲਾਂ ਵੀ ਪਤਾ ਲੱਗ ਗਿਆ ਸੀ, ਕਿਉਂਕਿ ਪਿਛਲੇ ਸਾਲ ਵੀ ਇਸੇ ਇਲਾਕੇ 'ਚ ਡਾਇਰੀਆ ਫੈਲਿਆ ਸੀ। ਇੱਕ ਸਾਲ ਕਾਫੀ ਨਹੀਂ ਸੀ ਕਾਰਵਾਈ ਕਰਨ ਲਈ ਜਾਂ ਉਸ ਨੂੰ ਚੈੱਕ ਕਰਨ ਲਈ ਜਾਂ ਠੀਕ ਕਰਨ ਲਈ?
ਬਿਲਕੁਲ ਸੀ, ਇਹੀ ਤਾਂ ਨਲਾਇਕੀ ਹੈ ਇਸ ਇਸ ਸਰਕਾਰ ਦੀ। ਇਹ ਸਾਰੀਆਂ ਚੀਜ਼ਾਂ ਉਹਨਾਂ ਨੂੰ ਪਹਿਲੇ ਦੇਖਣੀਆਂ ਚਾਹੀਦੀਆਂ ਨੇ। ਹੁਣ ਪ੍ਰੀਪੇਅਰਡਨੈਸ ਦੇਖੋ, ਮੌਨਸੂਨ ਤਾਂ ਆਣਾ ਹੀ ਹੈ, ਬਾਰਿਸ਼ ਤਾਂ ਆਣੀ ਹੈ ਹਰ ਸਾਲ।
ਜੀ।
ਤੁਸੀਂ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰ ਰਹੇ ਹੋ।
ਵੀ ਬਾਈ, ਓਮੈਕਸ ਸਿਟੀ ਸਰਹਿੰਦ ਰੋਡ ਤੇ ਹੈਗੇ, ਉਹਨਾਂ ਦਾ ਵੀ ਪਾਣੀ ਅੱਜ ਖਰਾਬ ਆਇਆ। ਕਾਫੀ ਉਹਨਾਂ ਨੂੰ ਦਿੱਕਤ ਪਰੇਸ਼ਾਨੀ ਆ ਰਹੀ ਹੈ। ਲਗਾਤਾਰ ਕੰਪਲੇਂਟ ਕਰਨ ਤੋਂ ਬਾਵਜੂਦ ਵੀ ਉਹਨਾਂ ਦੀ ਸੁਣਵਾਈ ਨਹੀਂ ਹੋ ਪਾ ਰਹੀ। ਕਿਵੇਂ ਦੇਖਦੇ ਹੋ?
ਮੈਂ ਤਾਂ ਜੀ ਬਿਲਕੁਲ ਨਲਾਇਕੀ ਕਹਿੰਨੀ ਹੈ ਜਿਹੜਾ ਸਾਡਾ ਕਾਰਪੋਰੇਸ਼ਨ ਹੈਗੀ ਹੈ। ਔਰ ਜਦੋਂ ਪਾਣੀ ਦੀ ਸ਼ਿਕਾਇਤ ਜਾਂਦੀ ਹੈ ਗੰਦੇ ਦੀ, ਉਹ ਮੈਡੀਕਲ ਸਾਈਡ ਵੀ ਜਾਂਦੀ ਹੈ, ਉਹਨਾਂ ਨੂੰ ਵੀ ਦੇਖਣਾ ਚਾਹੀਦਾ ਹੈ ਔਰ ਦੋਨੋਂ ਆਪਸ ਵਿੱਚ ਇਕੱਠੇ ਹੋ ਕੇ ਕੰਮ ਕਰਨ ਬਿਹਤਰੀ ਵਾਸਤੇ ਲੋਕਾਂ ਦੀ। ਇਹ ਕੀ
ਸ਼ਹਿਰ ਦੇ ਵੀ ਕੁਝ ਇਲਾਕਿਆਂ 'ਚ ਖਰਾਬ ਪਾਣੀ ਦੀ ਸ਼ਿਕਾਇਤ ਆਉਣ ਲੱਗ ਗਈ, ਜਿਵੇਂ ਖਾਲਸਾ ਮਹੱਲਾ, ਟੀਬੀ ਹਸਪਤਾਲ ਰੋਡ, ਇਹਨਾਂ ਇਲਾਕਿਆਂ 'ਚ ਵੀ ਪਾਣੀ ਦੀ ਦਿੱਕਤ ਆ ਰਹੀ ਹੈ।
ਉਹੀ ਤਾਂ ਮੈਂ ਕਹਿ ਰਹੀ ਹਾਂ, ਅੱਜ ਤਾਈਂ ਤਾਂ ਡੀਸੀ ਉੱਥੇ ਗਏ ਸੀ, ਕਿਉਂਕਿ ਉੱਥੋਂ ਅਹ, ਮਾਤਾ ਕੌਸ਼ਲਿਆ ਤੋਂ ਅਹ, ਅਹ, ਕੀ ਕਹਿੰਦੇ ਹੈਗੇ ਟੀਬੀ ਹਸਪੀਟਲ ਤੋਂ ਸਾਰਿਆਂ ਤੋਂ ਆ ਰਹੀ ਸੀ ਰਿਪੋਰਟ।
ਜੀ।
ਤੁਸੀਂ ਇੰਨਾ ਵੀ ਨਹੀਂ ਕਰ ਸਕਦੇ? ਪੰਜ- ਜੇ ਆਪਣਾ ਪੰਜਾਬ, ਜੇ- ਜੇ ਆਪਣਾ ਸ਼ਹਿਰ ਨਹੀਂ ਸਾਂਭ ਸਕਦੇ ਨਗਰ ਨਿਗਮ ਔਰ ਅ, ਸਾਡੇ ਹੈਲਥ ਮਿਨਿਸਟਰ ਪਟਿਆਲੇ ਦੇ ਨੇ, ਤਾਂ ਫਿਰ ਕੀ ਹੋਏਗਾ ਸਾਡਾ?
ਅੱਜ ਤੁਹਾਨੂੰ ਅੱਗੇ ਨਹੀਂ ਜਾਣ ਦਿੱਤਾ ਜੀ, ਇੱਥੇ ਹੀ ਰੋਕ ਲਿੱਤਾ ਬੈਰੀਕੇਡਿੰਗ ਕਰਕੇ।
ਉਹ ਕਿਹਾ ਜੀ ਅਸੀਂ ਪ੍ਰੋਟੈਸਟ ਕਰਨ ਆਏ ਹਾਂ। ਅੱਜ ਸਾਡੀ ਆਵਾਜ਼ ਪਹੁੰਚ ਗਈ ਹੋ ਗਈ ਮਿਨਿਸਟਰ ਸਾਹਿਬ ਕੋਲ ਔਰ ਅਸੀਂ ਪੁਤਲਾ ਵੀ ਫੂਕਿਆ ਹੈਗਾ ਔਰ ਤੁਹਾਡੇ ਰਾਹੀਂ ਤੁਹਾਡੇ ਮੀਡੀਅਮ ਵੀ ਸਾਡੀ ਆਵਾਜ਼ ਪਹੁੰਚੂਗੀ ਉਹਨਾਂ ਕੰਨੀ।
ਕੀ ਅਪੀਲ ਕਰਨਾ ਚਾਹੁੰਦੇ ਗਵਰਨਮੈਂਟ ਨੂੰ, ਕਿਉਂਕਿ ਡੈਥ ਕੇਸ ਜ਼ਿਆਦਾ ਹੋ ਗਏ, ਸੌ ਤੋਂ ਕਰੀਬ ਜਿਹੜੇ ਅ, ਮਰੀਜ਼ ਹੋ ਗਏ ਨੇ, ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਤਾਂ ਅਪੀਲ ਕਰਨਾ ਚਾਹੁੰਦੀ ਹਾਂ ਸਖਤ ਤੋਂ ਸਖਤ ਕਾਰਵਾਈ ਕਰਨ ਔਰ ਜਿੱਥੇ ਜਿੱਥੇ ਗੰਦਾ ਪਾਣੀ ਆ ਰਿਹਾ ਹੈ ਉਹਨੂੰ ਬੰਦ ਕਰਨ, ਚੈੱਕ ਕਰਨ ਕਿਉਂ ਆ ਰਿਹਾ ਹੈ ਔਰ ਉੱਥੇ ਲੋਕਾਂ ਨੂੰ ਸਾਫ਼ ਪਾਣੀ ਪੀਣ ਦਾ ਮਿਲਣਾ ਚਾਹੀਦਾ ਹੈਗਾ।
ਠੀਕ ਹੈ, thank you.
ਗੱਲ ਪ੍ਰਦਰਸ਼ਨ ਰੋਕਣ ਦੀ ਨਹੀਂ, ਅਸੀਂ ਬੜਾ ਪੀਸਫੁਲ ਸਾਡੇ ਯੂਥ ਦੇ ਪ੍ਰਧਾਨ ਨਿਖਿਲ ਕਾਕਾ ਜੀ ਨੇ ਬੀਬਾ ਜੀ ਦੀ ਰਹਿਨੁਮਾਈ 'ਚ ਭਾਰਤੀ ਜਨਤਾ ਪਾਰਟੀ ਪਟਿਆਲਾ ਨੇ ਬੜਾ ਪੀਸਫੁਲ ਪ੍ਰੋਟੈਸਟ ਕਰਨਾ ਸੀ।
ਤਾਂ ਲਗਾ ਪਰ ਜਦ ਤੱਕ ਪਾਣੀ ਨਹੀਂ ਚੈੱਕ ਕਰਦੇ, ਜਦ ਤੱਕ ਉਹ ਜਿਹੜਾ ਗੰਦਾ ਪਾਣੀ ਹੈ ਉਸ ਨੂੰ ਬੰਦ ਨਹੀਂ ਕਰਦੇ ਔਰ ਲੋਕਾਂ ਨੂੰ ਲੋਕਾਂ ਨੂੰ ਸਾਫ਼ ਪਾਣੀ ਨਹੀਂ ਦੇ ਰਹੇ ਪੀਣ ਲਈ, ਹਰ ਰੋਜ਼
ਅਸੀਂ ਅਸੀਂ ਕੋਈ ਪ੍ਰਸ਼ਾਸਨ ਨਾਲ ਲੜਾਈ ਕਰਨ ਨਹੀਂ ਆਏ ਸੀ, ਕੋਈ ਪ੍ਰਸ਼ਾਸਨ ਨਾਲ ਧੱਕਾ ਕਰਨ ਨਹੀਂ ਆਏ ਸੀ। ਅਸੀਂ ਆਪਣਾ ਪ੍ਰੋਟੈਸਟ ਕਰਨ ਆਏ ਸੀ। ਅਸੀਂ ਡਾਕਟਰ ਸਾਡੇ ਹੈਲਥ ਅਫਸਰ ਬਲਵੀਰ ਸਿੰਘ ਜੀ, ਅਸੀਂ ਉਹਨਾਂ ਦੇ ਕੰਨਾਂ 'ਚ ਆਪਣੀ ਆਵਾਜ਼ ਪਾਉਣ ਆਏ ਸੀ। ਅਸੀਂ ਉਹਨਾਂ ਦੇ ਘਰ ਦੇ ਬਾਹਰ ਪ੍ਰਦਰਸ਼ਨ ਕੀਤਾ ਹੈ।
ਸੋ ਉਹਨਾਂ ਨੂੰ ਪਹਿਲੇ ਇਹ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ, ਪਹਿਲੇ ਕਹਿੰਦੇ।
ਸਾਡੀ ਕਿਸੇ ਨਾਲ ਬੜਾ ਪੀਸਫੁਲ, ਅਸੀਂ ਆਪਣਾ ਸ਼ਾਂਤਮਈ ਪੁ- ਪੁਤਲਾ ਫੂਕਿਆ ਹੈ।
ਔਰ ਬੜੀ ਬੁਰੀ ਗੱਲ ਹੈ, ਉਹ ਛੋਟੀ ਬੱਚੀ ਮਰੀ ਹੈ, ਤਿੰਨ ਦਿਨ ਚਾਰ ਦਿਨ ਹੋ ਗਏ ਨੇ ਔਰ
ਜੋ ਸਾਡਾ ਏਮ ਸੀ, ਅਸੀਂ ਇਹੀ ਕਰਨਾ ਸੀ। ਅਸੀਂ ਕੋਈ ਉਹਨਾਂ ਦੇ ਘਰ ਨਹੀਂ ਵੜਨਾ ਸੀ, ਕੋਈ ਬੈਰੀਕੇਡ ਨਹੀਂ ਟੱਪਣੇ ਸੀ।
ਉੱਤੇ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਕੀ ਚੱਕਰ ਹੈ ਕਿ ਉਰੇ ਤੋਂ ਰੋਕ ਲਿੱਤਾ ਗਿਆ ਹੈ?
ਅਜੇ ਤੱਕ ਕਾਰਵਾਈ ਨਹੀਂ ਡਾਕਟਰ। ਔਰ ਪਾਣੀ ਹਰ ਹਰ ਰੋਜ਼ ਨਏ ਨਏ ਹਲਕੇ ਆ ਰਹੇ ਨੇ, ਗੰਦਾ
ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਪੀਸਫੁਲ ਪ੍ਰੋਟੈਸਟ ਕਰ ਰਹੇ ਹਾਂ, ਜਿੱਥੇ ਰੋਕੋਗੇ ਅਸੀਂ ਉੱਥੇ ਰੁਕ ਕੇ ਪੁਤਲਾ ਫੂਕ ਦਾਂਗੇ।
ਜੀ, ਲੱਗਦਾ ਆਵਾਜ਼ ਪਹੁੰਚੇਗੀ
ਪਾਣੀ ਆ ਰਿਹਾ
ਅਸੀਂ ਤੁਹਾਡੇ ਆਵਾਜ਼
ਉੱਪਰ ਤੱਕ?
ਸਾਫ਼ ਨਹੀਂ ਹੈ, ਸਾਰਾ ਕੁਝ ਮਿਕਸ ਹੋ ਰਿਹਾ।
ਆ ਸਾਹਮਣੇ ਡਾਕਟਰ ਬਲਵੀਰ ਸਿੰਘ ਦਾ ਘਰ ਹੈ ਜੀ, ਉਰੇ ਤੱਕ ਅਸੀਂ ਆ ਗਏ।
ਇਹ ਦੋਨੋਂ ਹੈਲਥ ਡਿਪਾਰਟਮੈਂਟ ਔਰ ਕਾਰਪੋਰੇਸ਼ਨ ਅਮਲ ਕਰ।
ਇਹ ਕਹਿੰਦੇ ਉਹਨਾਂ ਦੀ ਕੋਠੀ ਨਹੀਂ ਜਾਣਾ, ਅਸੀਂ ਕਿਹਾ ਬਿਲਕੁਲ ਨਹੀਂ ਜਾਂਦੇ ਜੀ, ਅਸੀਂ ਉਰੇ ਆਪਣਾ ਪ੍ਰੋਟੈਸਟ ਕਰ ਰਹੇ ਹਾਂ।
ਜੀ,
ਹਾਂਜੀ ਕਾਉਂਸਲਰ ਸਾਹਿਬ, ਕਿੱਦਾਂ ਦੇਖ ਰਹੇ ਹੋ ਅੱਜ ਧਰਨਾ ਪ੍ਰਦਰਸ਼ਨ ਕਰ ਰਹੇ ਹੋ, ਅੱਜ ਡਾਕਟਰ ਬਲਵੀਰ ਦੇ ਆਏ ਹੋ, ਡਾਇਰੀਆ ਦਾ ਜਿਹੜੇ ਮਰੀਜ਼ ਬਹੁਤ ਜ਼ਿਆਦਾ ਹੋ ਗਏ, ਕਈ ਮੌਤਾਂ ਵੀ ਹੋ ਗਈਆਂ, ਕਿੱਦਾਂ ਦੇਖਦੇ ਹੋ ਇਹਨੂੰ?
ਜਿਹੜੀ ਕੱਲ ਡਾਇਰੀਆ ਕਾਰਨ ਇੱਕ ਮੌਤ ਹੋਈ ਹੈ, ਉਹ ਪੰਜਾਬ ਸਰਕਾਰ ਦੀ ਸਰਾਸਰ ਨਾਕਾਮਯਾ ਨਾਕਾਮਯਾਬੀ ਹੈ ਤੇ ਨਾਕਾਮੀ ਹੈ। ਤੇ ਅੱਜ ਜਿਹੜੀ ਭਾਜਪਾ ਪਟਿਆਲਾ ਦੀ ਪੂਰੀ ਟੀਮ ਹੈ, ਉਹ ਡਾਕਟਰ ਬਲਵੀਰ ਨੂੰ ਸੁੱਤੇ ਪਏ ਨੂੰ ਜਗਾਉਣ ਆਈ ਹੈ ਵੀ ਡਾਕਟਰ ਬਲਵੀਰ ਉੱਠੋ ਤੇ ਪੰਜਾਬ ਦੇ ਲੋਕਾਂ ਦੀ ਜਿਹੜੀ ਸਿਹਤ ਨਾਲ ਖਿਲਵਾੜ ਕਰ ਰਹੀ ਹੈ ਤੁਹਾਡੀ ਸਰਕਾਰ, ਉਸ ਲਈ ਕੋਈ ਨਾ ਕੋਈ ਕੰਮ ਕਰੋ, ਠੋਸ ਕਦਮ ਚੁੱਕੋ। ਤਾਂ ਜਿਹੜੀ ਕੱਲ ਮੰਦਭਾਗੀ ਘਟਨਾ ਵਾਪਰੀ ਹੈ, ਅਮ- ਆਪਣੇ ਮਾਤਾ ਕੌਸ਼ੱਲਿਆ ਹਸਪਤਾਲ ਵਿੱਚ ਇੱਕ ਜਵਾਕ ਦੀ ਮੌਤ ਹੋਈ ਹੈ, ਤਾਂ ਅੱਗੇ ਤੋਂ ਐਸੀ ਜਿਹੜੀ ਮੰਦਭਾਗੀ ਘਟਨਾ ਉਹ ਨਾ ਵਾਪਰੇ।
ਕੰਸਾ ਕਿਵੇਂ ਦੇਖਦੇ ਹੋ?
ਤੇ ਪਿਛਲੀ ਵਾਰ ਵੀ ਤੇ ਡਾਇਰੀਆ ਦੇ ਹੋਇਆ ਸੀ ਕਹਿਰ, ਲੇਕਿਨ ਸਾਲ ਬਾਅਦ ਫੇਰ ਹੁਣ ਹੋਇਆ। ਕੀ ਕਹਿੰਦੇ, ਪੰਜਾਬ ਸਰਕਾਰ ਵੱਲੋਂ ਕੋਈ ਤਿਆਰੀਆਂ?
ਦੇਖੋ, ਪੰਜਾਬ ਸਰਕਾਰ ਵੱਲੋਂ ਜੇ ਕੋਈ ਤਿਆਰੀ ਕੀਤੀ ਹੁੰਦੀ, ਨਾ ਪਿਛਲੇ ਸਾਲ ਕੋਈ ਮੌਤ ਹੁੰਦੀ, ਨਾ ਇਸ ਸਾਲ ਕੋਈ ਮੌਤ ਹੁੰਦੀ। ਤਾਂ ਕਰਕੇ ਜਿਹੜਾ ਇਹ ਝੂਠਾ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ ਵੀ ਅਸੀਂ ਕਰੋੜਾਂ ਰੁਪਏ ਖਰਚ ਕੇ ਜਿਹੜੇ ਪੰਜਾਬ ਦੇ ਹੈਲਥ ਸੈਕਟਰ ਨੂੰ ਮਜ਼ਬੂਤ ਕੀਤਾ ਹੈ, ਜੇ ਉਹਨਾਂ ਨੇ ਉਹ ਕਰੋੜਾਂ ਰੁਪਏ ਚੋਂ ਇੱਕ ਰੁਪਿਆ ਵੀ ਹੈਲਥ ਸੈਕਟਰ ਉੱਤੇ ਖਰਚਿਆ ਹੁੰਦਾ ਤਾਂ ਜਿਹੜੀ ਕੱਲ ਮੰਦਭਾਗੀ ਮੌਤ ਹੋਈ ਹੈ ਉਹ ਨਾ ਹੁੰਦੀ।
ਕਿਵੇਂ ਦੇਖਦੇ ਹੋ, ਸਿਹਤਮੰਦ ਪੰਜਾਬ ਦਾ ਮਿਸ਼ਨ ਲੈ ਕੇ ਚੱਲਿਆ, ਪੂਰੇ ਪੰਜਾਬ ਦੇ ਵਿੱਚ ਇਹ ਮਿਸ਼ਨ ਚਾਲੂ ਹੈ, ਲਗਾਤਾਰ ਹੀ ਜਿਹੜੀ ਅੱਜ ਦੂਜੀ ਵਾਰੀ ਮੌਤ ਹੋ ਚੁੱਕੀ ਹੈ, ਕਿਵੇਂ ਦੇਖਦੇ ਹੋ ਹੈਲਥ ਸਿਸਟਮ ਕਿੱਥੋਂ ਨੂੰ ਇਸ ਟਾਈਮ ਜੋ ਸਟੈਂਡ ਕਰ ਰਿਹਾ?
ਹੈਲਥ ਸੈਕਟਰ ਬਿਲਕੁਲ ਫੇਲ ਹੈ, ਬਿਲਕੁਲ ਜ਼ੀਰੋ ਤੇ ਖੜਾ ਹੈ। ਜਿਹੜਾ ਪਹਿਲਾਂ ਸਰਕਾਰਾਂ ਨੇ ਮਿਲ ਕੇ ਜਿੰਨਾ ਵੀ ਹੈਲਥ ਸੈਕਟਰ ਨੂੰ ਮਜ਼ਬੂਤ ਕੀਤਾ ਸੀ, ਉਹ ਜਿਹੜੀ ਆਮ ਆਦਮੀ ਦੀ ਸਰਕਾਰ ਹੈ, ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਉਹਨੇ ਸਰਾਸਰ ਇੱਕ ਘਪਲੇਬਾਜ਼ੀ ਦਾ ਕੰਮ ਕੀਤਾ ਉਸ ਵਿੱਚ। ਤੇ ਦੇਖਦੇ ਦੇਖਦੇ ਅੱਜ ਇਹ ਦਿਨ ਹੈ ਵੀ ਜਿਹੜਾ ਕਿ ਉਹਨਾਂ ਨੇ ਹੈਲਥ ਸੈਕਟਰ ਬਿਲਕੁਲ ਜ਼ੀਰੋ ਕਰਤਾ ਪੰਜਾਬ।
ਠੀਕ ਹੈ ਜੀ।
ਠੀਕ ਹੈ।